ਲਓ ਵੀ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਕਬੱਡੀ ਦੀ ਅਪਡੇਟ ਜਿਹੜੀ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਣੇ ਆ। ਗੱਲ ਕਰਾਂਗੇ Kauni, ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ ਫਾਈਨਲ ਮੈਚ ਹੋਇਆ ਸੀਗਾ। ਬਹੁਤ ਤਕੜਾ ਫਾਈਨਲ ਮੈਚ ਹੋਇਆ ਗੋਗੜੀਆਂ ਹਰਿਆਣਾ ਤੇ ਸੇਲਬਰਾ ਦੀ ਟੀਮ ਦੇ ਵਿੱਚ। ਇੱਥੇ ਗੋਗੜੀਆਂ ਦੇ ਰਹੇ 17 ਨੰਬਰ ਤੇ ਸੇਲਬਰਾ ਦੇ ਰਹੇ 20.5 ਨੰਬਰ। ਫਾਸਟ ਰਹੀ ਟੀਮ ਸੇਲਬਰਾ, ਸੈਕਿੰਡ ਰਹੀ ਟੀਮ ਗੋਗੜੀਆਂ ਹਰਿਆਣਾ। ਇੱਥੇ ਬੈਸਟ ਜਿਹੜਾ ਰੇਡਰ ਰਿਹਾ ਮੁੰਡਾ, ਕਹਿੰਦੇ ਨਾਨ ਸਟਾਪ ਹੀ ਪਾ ਗਿਆ। ਕਹਿੰਦੇ ਗੁਰਪ੍ਰੀਤ ਵਰੇ ਸਾਹਿਬ ਵਾਲਾ ਮੁੰਡਾ ਕਹਿੰਦੇ 13 ਰੇਡਾਂ ਪਾ ਕੇ 13 ਹੀ ਨੰਬਰ ਲੈ ਗਿਆ ਤੇ ਨਾਨ ਸਟਾਪ ਪਾ ਗਿਆ ਤੇ ਜਿੱਤ ਗਿਆ ਕਹਿੰਦੇ ਮੋਟਰਸਾਈਕਲ। ਤੇ ਬੈਸਟ ਜਾਫੀ ਰਿਹਾ ਜਿਹੜਾ ਇੱਥੇ, ਉਹ ਰਿਹਾ ਧਾਕੜ ਗੋਗੜੀ ਵਾਲੇ ਦੇ 8 ਟੱਚ ਇੱਕ ਜੱਫਾ ਸੀਗਾ ਤੇ ਏਕਮ ਮੀਰਪੁਰ ਦਾ 8 ਟੱਚ ਇੱਕ ਜੱਫਾ ਸੀਗਾ ਤੇ ਮੰਦਰ ਸੇਲਬਰਾ ਦਾ 8 ਟੱਚ ਤੇ ਇੱਕ ਜੱਫਾ ਸੀਗਾ। ਇਹ ਤਿੰਨੇ ਜਣੇ ਜੁਆਇੰਟ ਬੈਸਟ ਜਾਫੀ ਰਹੇ। ਪਹਿਲਾ ਇਨਾਮ ਲੱਖ ਸੀ ਤੇ ਦੂਜਾ ਇਨਾਮ 75,000 ਸੀ। ਬੈਸਟਾਂ ਦੇ ਲਈ ਮੋਟਰਸਾਈਕਲ ਸੀ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ 'ਚ ਧੰਨਵਾਦ ਤੁਹਾਡਾ ਤੇ ਅੱਗੇ ਸ਼ੇਅਰ ਕਰ ਦਿਓ। Thank you.